ਸਤਿ ਸ਼੍ਰੀ ਅਕਾਲ ਜੀ। ਅੱਜ ਕਾਫੀ ਜ਼ਿਆਦਾ ਸੋਹਣੀਆਂ ਕਲੈਕਸ਼ਨ ਆਈਆਂ ਕਾਟਨ ਦੇ ਵਿੱਚ। ਸੋ ਇਹ ਵਾਲੇ ਸੂਟ ਨੇ ਜਿਹੜੇ ਪਿਓਰ ਸਲਬ ਕਾਟਨ ਦੀ ਸ਼ਰਟ ਰਹੇਗੀ ਤੇ ਨਾਲ ਕੈਮਰਿਕ ਕਾਟਨ ਦੀ ਬਾਟਮ ਰਹੇਗੀ। 2.5 ਮੀਟਰ ਸ਼ਰਟ ਤੇ 2.5 ਮੀਟਰ ਬਾਟਮ ਦਾ ਫੈਬਰਿਕ ਰਹੇਗਾ। ਦੁਪੱਟਾ ਜਿਹੜਾ ਕੋਟੇ ਚੈੱਕ ਵਾਲਾ ਰਹੇਗਾ, ਉੱਪਰ ਪੈਚ ਵਰਕ ਤੇ ਫੋਰ ਸਾਈਡ ਹੈ ਜਿਹੜੀ ਲੈਸ ਰਹੇਗੀ। ਇਹਦੇ ਵਿੱਚ ਤੁਸੀਂ ਮੈਚਿੰਗ ਸੂਟ ਵੀ ਆਰਡਰ ਹੈ ਜਿਹੜਾ ਕਰ ਸਕਦੇ ਹੋ, ਤੁਸੀਂ ਆਲ ਓਵਰ ਸੂਟ ਵੀ ਹੈ ਜਿਹੜਾ ਲੈ ਸਕਦੇ ਹੋ। ਪ੍ਰਾਈਸ ਸਭ ਦਾ ਨਾਲ ਮੈਂਸ਼ਨ ਹੁੰਦਾ ਹੈ, ਫ੍ਰੀ ਸ਼ਿਪਿੰਗ ਰਹੇਗੀ। WhatsApp 'ਤੇ ਜਿਹੜਾ ਤੁਸੀਂ ਆਪਣਾ ਆਰਡਰ ਹੈ ਉਹ ਬੁੱਕ ਕਰਵਾ ਸਕਦੇ ਹੋ, ਮੈਂ ਆਪਣਾ ਨੰਬਰ ਦਿੱਤਾ ਹੈ। ਇਹ ਮਸਲੀਨ ਕਾਟਨ ਦਾ ਸੂਟ ਰਹੇਗਾ, ਸਲੀਵਸ 'ਤੇ ਤੇ ਬਾਟਮ 'ਤੇ ਵਰਕ ਰਹੇਗਾ। ਦੁਪੱਟਾ ਹੈ ਜਿਹੜਾ ਫੁੱਲ ਪਿਓਰ ਦਾ ਰਹੇਗਾ। ਇਹ ਪਿਓਰ ਕਾਟਨ ਦਾ ਫੈਬਰਿਕ ਰਹੇਗਾ, ਉੱਪਰ ਹੈ ਜਿਹੜੀ ਬੂਟੀਆਂ ਵਿੱਚ ਐਮਬ੍ਰੋਇਡਰੀ ਰਹੇਗੀ, ਨਾਲ ਚਿਕਨਕਾਰੀ ਵਾਲਾ ਪਲਾਜ਼ੋ ਰਹੇਗਾ। ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਸ਼ਰਟ ਦਾ ਫੈਬਰਿਕ ਲੈ ਸਕਦੇ ਹੋ, ਨਾਲ ਪਲਾਜ਼ੋ ਹੈ ਜਿਹੜਾ ਉਹ ਵੀ ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ। ਇਹ ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਸ਼ਰਟ 'ਤੇ ਐਮਬ੍ਰੋਇਡਰੀ ਰਹੇਗੀ, ਨਾਲ ਚਿਕਨਕਾਰੀ ਵਾਲੀ ਜਿਹੜੀ ਬਾਟਮ ਰਹੇਗੀ, ਕੋਟੇ ਦਾ ਦੁਪੱਟਾ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ ਆਫਰ ਦੇ ਵਿੱਚ ਨੇ, ਪਿਓਰ ਰਿਓਨ ਕਾਟਨ ਦੇ ਸੂਟ ਰਹਿਣਗੇ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਇਹਨਾਂ ਵਿੱਚੋਂ ਕੋਈ ਵੀ ਤਿੰਨ ਸੂਟ ਹੈ ਜਿਹੜੇ ਲੈ ਸਕਦੇ ਹੋ। ਪ੍ਰਾਈਸ ਨਾਲ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ। ਤਿੰਨ ਸੂਟਾਂ ਦਾ ਪ੍ਰਾਈਸ ਮੈਂਸ਼ਨ ਕੀਤਾ ਹੋਇਆ ਹੈ, ਫ੍ਰੀ ਸ਼ਿਪਿੰਗ ਹੈ। ਕੋਈ ਵੀ ਆਪਣੀ ਚੁਆਇਸ ਦੇ ਜਿਹੜੇ ਤੁਸੀਂ ਇਹਨਾਂ ਵਿੱਚੋਂ ਤਿੰਨ ਸੂਟ ਹੈ ਉਹ ਆਰਡਰ ਹੈ ਕਰ ਸਕਦੇ ਹੋ। ਪੇਮੈਂਟ ਹੈ ਜਿਹੜੀ ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ, ਔਨਲਾਈਨ ਪੇਮੈਂਟ ਹੋਏਗੀ। WhatsApp 'ਤੇ ਜਿਹੜਾ ਤੁਸੀਂ ਆਪਣਾ ਆਰਡਰ ਹੈ ਉਹ ਬੁੱਕ ਕਰਵਾ ਸਕਦੇ ਹੋ।